ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੈਪਸ਼ਨ ਤੁਸੀਂ ਦੇਖ ਲਿਆ ਹੋਊਗਾ ਕਿ ਧੀਆਂ ਭੈਣਾਂ ਦੇ ਨਾਲ ਜੋ ਦੁਰਵਿਵਹਾਰ ਹੋ ਰਿਹਾ, ਉਸ ਦੇ ਖਿਲਾਫ ਜਿਹੜਾ ਅੱਜ ਬੋਲਣਾ ਚਾਹੁੰਦੇ ਆ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਜਦੋਂ ਆਪਣੀਆਂ ਧੀਆਂ ਭੈਣਾਂ ਨਾਲ ਕੋਈ ਉਹੋ ਜਿਹੀ ਹਰਕਤ ਹੁੰਦੀ ਆ, ਫੇਰ ਉੱਥੇ ਚੀਕਾਂ ਨਿਕਲਦੀਆਂ ਇਹੋ ਜਿਹੇ ਬੱਬਰ ਸ਼ੇਰਾਂ ਦੀਆਂ। ਅਖੇ ਆਈਡੀ ਦਾ ਨਾਮ ਰੱਖਣਾ ਬੱਬਰ ਸ਼ੇਰ, ਭਾਵੇਂ ਫੇਸਬੁੱਕ ਤੇ ਹੋਵੇ, ਭਾਵੇਂ ਇੰਸਟਾਗ੍ਰਾਮ ਤੇ ਹੋਵੇ, ਤੇ ਜਦੋਂ ਆਪਦੇ ਤੇ ਕੋਈ ਗੱਲਬਾਤ ਆ ਜੇ, ਉਦੋਂ ਬੱਬਰ ਸ਼ੇਰ ਮਿੰਟੋ ਮਿੰਟੀ ਭੱਜ ਜਾਂਦੇ ਆ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਧੀਆਂ ਭੈਣਾਂ ਜਿਹੜੀਆਂ ਕੌਮ ਦੀ ਗੱਲ ਕਰਦੀਆਂ, ਜਿਹੜੀਆਂ ਪੰਥ ਦੀ ਗੱਲ ਵੀ ਕਰਦੀਆਂ ਤੇ ਜਿਹੜੀਆਂ ਪੰਜਾਬ ਦੇ ਕਲਚਰ ਨੂੰ ਜਾਂ ਪੰਜਾਬ ਨੂੰ ਬਿਲੋਂਗ ਕਰਦੀਆਂ ਤੇ ਪੰਜਾਬ ਦੀ ਪੰਜਾਬੀ ਦੀ ਗੱਲ ਕਰਦੀਆਂ ਜਾਂ ਆਪਣੀ ਕੋਈ ਪਰਸਨਲ ਜਿਹੜੀ ਇਨਫੋਰਮੇਸ਼ਨ ਆ ਉਹ ਸ਼ੇਅਰ ਕਰਦੀਆਂ, ਉਹਨਾਂ ਧੀਆਂ ਭੈਣਾਂ ਤੇ ਗਲਤ ਕਮੈਂਟ ਕਰਦੇ ਆ, ਫੇਕ ਆਈਡੀਆਂ ਬਣਾ ਕੇ ਕਮੈਂਟ ਕਰਦੇ ਆ। ਉਹਨਾਂ ਨੂੰ ਇਨਬਾਕਸ ਦੇ ਵਿੱਚ ਇੰਨੇ ਵੱਧ ਤੋਂ ਵੱਧ ਮੈਸੇਜ ਕਰੀ ਜਾਣਗੇ, ਕਰੀ ਜਾਣਗੇ, ਕਰੀ ਜਾਣਗੇ, ਹਾਲਾਂਕਿ ਉਹਨਾਂ ਦਾ ਰਿਪਲਾਈ ਵੀ ਨਹੀਂ ਆਉਂਦਾ ਮਗਰੋਂ, ਫੇਰ ਵੀ ਜਿਹੜਾ ਉਹ ਉਹਨਾਂ ਨੂੰ ਇਨਬਾਕਸ ਦੇ ਵਿੱਚ ਮੈਸੇਜ ਕਰਦੇ ਆ। ਤੇ ਵੱਡੀਆਂ ਵੱਡੀਆਂ ਦਾੜ੍ਹੀਆਂ ਵਾਲੇ ਚੰਗੇ ਚੰਗੇ ਬੰਦੇ, ਤੇ ਜੇ ਉਹਨਾਂ ਦੇ ਸਕਰੀਨਸ਼ਾਟ ਪਾ ਦਈਏ ਤੇ ਫੇਰ ਅਗਲਾ ਚੀਕਦਾ, ਅਗਲਾ ਕਹਿੰਦਾ ਯਾਰ ਆਹ ਕੀ ਹੋ ਗਿਆ। ਸੋ ਇਹੋ ਜਿਹੀਆਂ ਹਰਕਤਾਂ ਕਰਨੀਆਂ ਛੱਡ ਦਿਓ। ਮਾਂ ਪਿਓ ਨੂੰ ਵੀ ਮੈਂ ਬੇਨਤੀ ਕਰਦਾ, ਜੇ ਕਿਸੇ ਤੁਹਾਡੀ ਕੁੜੀ ਦੀ ਕੋਈ ਤੁਹਾਡੀ ਆਪਦੀ ਪਰਸਨਲ ਆਈਡੀ ਹੈ, ਰੱਖਣੀ ਚਾਹੀਦੀ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਹਾਨੂੰ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ, ਸਰਕਾਰਾਂ ਕੀ ਕਰ ਰਹੀਆਂ, ਸਰਕਾਰਾਂ ਕੀ ਮਾੜੀਆਂ ਨੀਤੀਆਂ ਲਿਆ ਰਹੀਆਂ। ਜੇ ਤੁਸੀਂ ਆਪਦੀ ਕੋਈ ਪਰਸਨਲ ਇਨਫੋਰਮੇਸ਼ਨ ਸ਼ੇਅਰ ਕਰਦੇ ਹੋ, ਤੁਸੀਂ ਕਰ ਸਕਦੇ ਹੋ, ਤੇ ਆਪਣੇ ਬੱਚਿਆਂ ਦਾ ਸਾਥ ਦਿਆ ਕਰੋ ਇਸ ਮੈਟਰ ਦੇ ਵਿੱਚ। ਇਹ ਨਾ ਕਿਹਾ ਕਰੋ ਕਿ ਹਾਂ ਤੁਹਾਡੇ ਬੱਚੇ ਹੀ ਗਲਤ ਹੋਣਗੇ। ਹਾਂ ਜੀ, ਬੱਚੇ ਨੇ ਫੋਟੋ ਪਾਤੀ ਫੇਸਬੁੱਕ ਤੇ ਤੇ ਉਹਦੇ ਥੱਲੇ ਕੋਈ ਗਲਤ ਕਮੈਂਟ ਆ ਗਏ ਤਾਂ ਬੱਚਾ ਹੀ ਕਸੂਰਵਾਰ ਆ। ਬੱਚਾ ਨਹੀਂ ਕਸੂਰਵਾਰ। ਬਹੁਤ ਸਾਰੇ ਇਹੋ ਜਿਹੇ ਗਲਤ ਬੰਦੇ ਫੇਕ ਆਈਡੀਆਂ ਬਣਾ ਕੇ ਕਮੈਂਟ ਕਰਦੇ ਆ। ਸੋ ਉਹਨਾਂ ਤੇ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਕਰੋ, ਉਹਨਾਂ ਤੇ ਦਰਖਾਸਤ ਲਿਖਾਓ, ਪਰਚਾ ਕਟਾਓ ਉਹਨਾਂ ਤੇ, ਐਸਐਸਪੀ ਸਾਹਿਬ ਨੂੰ ਮਿਲੋ, ਡੀਐਸਪੀ ਸਾਹਿਬ ਨੂੰ ਮਿਲੋ, ਹਰ ਥਾਂ ਤੇ ਕਾਨੂੰਨ ਦੀ ਸਹਾਇਤਾ ਲਓ। ਜੇ ਕਾਨੂੰਨ ਨਹੀਂ ਸਹਾਇਤਾ ਕਰਦਾ ਤਾਂ ਅਸੀਂ ਖੜੇ ਹਾਂ। ਸਰਦਾਰਨੀ ਗੁਰਜਿੰਦਰ ਕੌਰ ਅਮਨ ਮੁੰਡੀ ਜਿਹੜੀ ਖਾਲਿਸਤਾਨ ਦੀ ਗੱਲ ਕਰਦੀ ਹੈ, ਜਿਹੜੀ ਸਿੱਖ ਰਾਜ ਦੀ ਗੱਲ ਕਰਦੀ ਹੈ, ਕੌਮ ਦੀ ਗੱਲ ਕਰਦੀ ਆ, ਉਹਨੂੰ ਬਹੁਤ ਸਾਰੇ ਜਿਹੜੇ ਇੱਕ ਦੋ ਦੋ ਚਾਰ ਹੈਗੇ ਆ ਫੇਕ ਆਈਡੀਆਂ ਵਾਲੇ, ਜਿਹੜੇ ਕਹਿੰਦੇ ਸਾਡਾ ਕੰਮ ਹੀ ਇਹ ਆ, ਅਸੀਂ ਤਾਂ ਫੇਕ ਆਈਡੀਆਂ ਬਣਾ ਕੇ, ਗਲਤ ਫੇਕ ਆਈਡੀਆਂ ਬਣਾ ਕੇ ਅਸੀਂ ਤਾਂ ਕਮੈਂਟ ਕਰਨੇ ਆ ਊਲ ਜਲੂਲ, ਜਾਂ ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਬਿਨਾਂ ਗੱਲ ਤੋਂ ਊਲ ਜਲੂਲ ਬਣਾ ਕੇ ਉੱਥੇ ਕਮੈਂਟਾਂ ਦੇ ਵਿੱਚ ਪੇਸ਼ ਕਰਨੀ ਆ।
ਉਹਨਾਂ ਨੇ ਜਿਹੜਾ ਇਹ ਬੀੜਾ ਚੁੱਕਿਆ ਕਿ ਜੇ ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ, ਜੇ ਮੇਰੀ ਪਰਸਨਲ ਇਨਫੋਰਮੇਸ਼ਨ ਇਸ ਤਰ੍ਹਾਂ ਕਲੈਕਟ ਕਰਕੇ ਗਲਤ ਮਲਤ ਪਾਈ ਜਾ ਰਹੀ ਆ, ਤਾਂ ਹੋਰਾਂ ਧੀਆਂ ਭੈਣਾਂ ਨਾਲ ਕਿਸ ਤਰ੍ਹਾਂ ਹੁੰਦਾ ਹੋਊਗਾ। ਕੁਝ ਧੀਆਂ ਭੈਣਾਂ ਇਹੋ ਜਿਹੀਆਂ ਗੱਲਾਂ ਸੁਣ ਕੇ ਸੁਸਾਈਡ ਅਟੈਂਪਟ ਵੀ ਕਰ ਲੈਂਦੀਆਂ, ਕਿਉਂਕਿ ਮਾਪਿਓ ਉਹਨਾਂ ਦੀ ਗੱਲ ਨਹੀਂ ਸੁਣਦੇ। ਜੇ ਉਹ ਮਾਪਿਓ ਨੂੰ ਦੱਸਦੀਆਂ ਤਾਂ ਵੀ ਮਰਦੀਆਂ, ਜੇ ਮਾਪਿਓ ਨੂੰ ਨਹੀਂ ਦੱਸਦੀਆਂ, ਭੈਣ ਭਰਾਵਾਂ ਨੂੰ ਦੱਸਦੀਆਂ ਤਾਂ ਵੀ ਮਰਦੀਆਂ। ਕਿਉਂਕਿ ਅੱਜ ਕੱਲ ਮਾਪਿਓ ਤੇ ਭੈਣ ਭਰਾ ਇਸ ਤਰ੍ਹਾਂ ਉਹਨਾਂ ਦਾ ਮਾਈਂਡ ਹੋ ਚੁੱਕਿਆ ਕਿ ਨਹੀਂ, ਸਾਡੀ ਕੁੜੀ ਹੀ ਗਲਤ ਹੋਊਗੀ, ਤਾਂ ਹੀ ਕਮੈਂਟ ਆਇਆ, ਐਵੇਂ ਥੋੜੀ ਆ ਗਿਆ। ਪਰ ਇਹ ਨਹੀਂ ਪਤਾ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਫੇਕ ਆਈਡੀਆਂ ਬਣਾ ਕੇ ਇਸ ਤਰ੍ਹਾਂ ਬਦਨਾਮ ਵੀ ਕੀਤਾ ਜਾਂਦਾ ਧੀਆਂ ਭੈਣਾਂ ਨੂੰ। ਸੋ ਸਰਦਾਰਨੀ ਗੁਰਜਿੰਦਰ ਕੌਰ ਅਮਨ ਮੁੰਡੀ ਨੇ ਬੀੜਾ ਚੁੱਕਿਆ ਕਿ ਉਹਨਾਂ ਨੇ ਗਲਤ ਕਮੈਂਟ ਕਰਨ ਵਾਲਿਆਂ ਦੇ ਸਕਰੀਨਸ਼ਾਟ ਲੈ ਲੈ ਕੇ ਸਾਰਿਆਂ ਦੇ ਉੱਤੇ ਐਫ ਆਈ ਆਰ ਜਿਹੜੀ ਆ ਉਹ ਦਰਜ ਕਰਵਾਉਣ ਦੀ ਜਿਹੜੀ ਗੱਲ ਕੀਤੀ ਆ। ਉਹਨਾਂ ਨੇ ਐਫ ਆਈ ਆਰ ਵੀ ਦਰਜ ਕਰਵਾਈ ਆ। ਉਸ ਤੋਂ ਬਾਅਦ ਹੋਰ ਵੀ ਜਿੰਨੀਆਂ ਧੀਆਂ ਭੈਣਾਂ ਜਿਨ੍ਹਾਂ ਨੂੰ ਗਲਤ ਕਮੈਂਟ ਆਉਂਦੇ ਆ, ਜਿਨ੍ਹਾਂ ਨੂੰ ਗਲਤ ਕਮੈਂਟ ਆਉਂਦੇ ਆ, ਜਿਨ੍ਹਾਂ ਨੂੰ ਇਨਬਾਕਸ ਦੇ ਵਿੱਚ ਗਲਤ ਮੈਸੇਜ ਆਉਂਦੇ ਆ, ਉਹ ਵੀ ਉਹਨਾਂ ਨਾਲ ਕੰਟੈਕਟ ਕਰਨ, ਉਹ ਸਾਡੇ ਨਾਲ ਕੰਟੈਕਟ ਕਰਨ, ਉਹਨਾਂ ਨਾਲ ਕੰਟੈਕਟ ਕਰਨ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਐਫ ਆਈ ਆਰ ਕਰਾਈ ਜਾਊਗੀ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਬਾਹਰ ਵੀ ਬੈਠੇ ਆ ਤਾਂ ਆ ਕੇ ਇੱਧਰ ਆਉਣਗੇ ਤਾਂ ਪਤਾ ਲੱਗੂ ਜਦੋਂ ਅੰਦਰ ਜੇਲ੍ਹ ਜਾਣਾ ਪਿਆ। ਸੋ ਇਸ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ ਛੱਡ ਦਿਓ। ਉਹੀ ਗੱਲ ਵੀ ਨਾਮ ਆਈਡੀ ਰੱਖਣੀ ਬੱਬਰ ਸ਼ੇਰ, ਤੇ ਮੁੜ ਕੇ ਭੱਜਦੇ ਬੜੀ ਛੇਤੀ ਹੁੰਦੇ ਆ ਵੀ ਆਹ ਕੀ ਬਣ ਗਿਆ, ਫਿਰ ਕਮੈਂਟ ਬੜੀ ਛੇਤੀ ਡਿਲੀਟ ਕਰਦੇ ਹੁੰਦੇ ਆ ਕਿ ਆਹ ਕੀ ਬਣ ਗਿਆ। ਸੋ ਜਾਂ ਤਾਂ ਪਹਿਲਾਂ ਹੀ ਇਹੋ ਜਿਹੀਆਂ ਹਰਕਤਾਂ ਕਰਿਆ ਨਾ ਕਰੋ, ਨਹੀਂ ਬਾਅਦ ਚ ਫਿਰ ਅੜ ਕੇ ਖੜ ਜਾਇਆ ਕਰੋ ਕਿ ਹਾਂ ਜੀ ਅਸੀਂ ਤਾਂ ਕੀਤਾ। ਫਿਰ ਜਦੋਂ ਤੁਹਾਡੀਆਂ ਧੀਆਂ ਭੈਣਾਂ ਨਾਲ ਕੋਈ ਤੁਹਾਡੀ ਕੋਈ ਇਹੋ ਜਿਹੀ ਇਨਫੋਰਮੇਸ਼ਨ ਕਲੈਕਟ ਕਰਕੇ ਜਾਂ ਗਲਤ ਇਨਫੋਰਮੇਸ਼ਨ ਕਲੈਕਟ ਕਰਕੇ ਗਲਤ ਥਾਂ ਤੇ ਪਾਊਗਾ, ਕਮੈਂਟਬਾਜ਼ੀ ਕਰੂਗਾ, ਫਿਰ ਤੁਹਾਨੂੰ ਬੜੀ ਤਕਲੀਫ ਹੁੰਦੀ ਹੁੰਦੀ ਹੈ ਕਿ ਯਾਰ ਨਹੀਂ, ਇਹ ਸਾਡੀਆਂ ਧੀਆਂ ਭੈਣਾਂ ਦੀ ਤੁਸੀਂ ਕਿਸ ਤਰ੍ਹਾਂ ਗੱਲ ਕਰ ਸਕਦੇ ਹੋ। ਸੋ ਅਸੀਂ ਕਿਸੇ ਵੀ ਦੀ ਵੀ ਧੀ ਭੈਣ ਦੀ ਗੱਲ ਨਹੀਂ ਕਰਨਾ ਚਾਹੁੰਦੇ। ਸੋ ਮਸਲਾ ਇਹੀ ਆ ਕਿ ਗਲਤ ਕਮੈਂਟ ਕਰਨ ਵਾਲਿਆਂ ਨੂੰ ਵਾਰਨਿੰਗ ਕਰਨਾ ਚਾਹੁੰਦੇ ਆ ਕਿ ਜੇ ਸਾਨੂੰ ਕੋਈ ਗਲਤ ਕਮੈਂਟ ਟੱਕਰ ਗਏ, ਕਿਸੇ ਵੀ ਧੀ ਭੈਣ ਨੂੰ ਬੋਲੋਗੇ ਗਲਤ ਕਮੈਂਟ ਕਰਕੇ, ਉਹਨਾਂ ਦੇ ਸਕਰੀਨਸ਼ਾਟ ਲੈ ਕੇ ਉਹਨਾਂ ਦੀ ਲਿਸਟ ਕੱਢ ਕੇ ਸਾਈਬਰ ਕ੍ਰਾਈਮ ਤੇ ਸਾਰੇ ਪਾਸੇ ਜਿਹੜੀ ਆ ਉਹ ਜਨਤਕ ਵੀ ਕਰਾਂਗੇ ਤੇ ਆਈਡੀ ਜਿਹੜੀ ਆ ਉਹਨਾਂ ਦੀ ਉਹ ਬੈਨ ਵੀ ਕਰਾਵਾਂਗੇ ਤੇ ਉਹਨਾਂ ਦੇ ਪਰਚਾ ਵੀ ਦਰਜ ਕਰਾਵਾਂਗੇ, ਉਹਨਾਂ ਨੂੰ ਜੇਲ੍ਹ ਵੀ ਭਜਾਵਾਂਗੇ। ਸਾਨੂੰ ਜਿੱਥੋਂ ਤੱਕ ਭਾਵੇਂ ਜਾਣਾ ਪਵੇ, ਹਾਈ ਕੋਰਟ ਜਾਣਾ ਪਵੇ, ਸਾਨੂੰ ਲੋਅਰ ਕੋਰਟ ਜਾਣਾ ਪਵੇ, ਜਿਹੜੀ ਮਰਜ਼ੀ ਕੋਰਟ ਦੇ ਵਿੱਚ ਜਾਣਾ ਪਵੇ। ਫੇਰ ਤੁਸੀਂ ਮੁੜ ਕੇ ਮਾਫੀਆਂ ਮੰਗਦੇ ਫਿਰਦੇ ਹੋ ਕਿ ਆਹ ਕੀ ਬਣ ਗਿਆ। ਯਾਰ ਜੇ ਵਾਕਈ ਤੁਹਾਡੇ 'ਚ ਜੁਰਤ ਹੈਗੀ ਆ ਕਮੈਂਟ ਕਰਨ ਦੀ, ਤੇ ਯਾਰ ਤੁਸੀਂ ਕਮੈਂਟ ਕਿਉਂ ਕਰਦੇ ਹੋ? ਕਮੈਂਟਾਂ ਦੇ ਵਿੱਚ ਕਿਉਂ ਲੜਦੇ ਹੋ? ਸਿੱਧਾ ਹਿੱਕ ਤਾਣ ਕੇ ਆ ਕੇ ਵੱਜੋ, ਸਿੱਧੀ ਗੱਲਬਾਤ ਕਰੋ ਕਿ ਹਾਂ ਯਾਰ ਅਸੀਂ ਗਲਤ ਕਮੈਂਟ ਕਰਦੇ ਹਾਂ। ਸਿੱਧੀ ਗਲਤ ਗੱਲ ਕਰਨ ਦੀ ਤੁਹਾਡੀ ਜੁਰਤ ਨਹੀਂ ਹੁੰਦੀ। ਤੁਸੀਂ ਕਮੈਂਟਾਂ ਦੇ ਵਿੱਚ ਗੱਲ ਗੱਲ ਕਰ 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 ਕਰਕੇ ਮੁੜ ਕੇ ਤੁਸੀਂ ਜੇ ਤੁਹਾਨੂੰ ਕੋਈ ਅਗਲਾ ਬਲੌਕ ਵੀ ਕਰ ਦੇਵੇ, ਤੁਹਾਨੂੰ ਫਿਰ ਤਕਲੀਫ ਹੁੰਦੀ ਆ ਵੀ ਇਹਨੇ ਬਲੌਕ ਕਾਹਤੋਂ ਕਰਤਾ। ਫਿਰ ਤੁਸੀਂ ਉਹਨਾਂ ਦੀਆਂ ਫੋਟੋਆਂ ਕੱਢ ਕੱਢ ਕੇ, ਉਹਨਾਂ ਦੀਆਂ ਫੋਟੋਆਂ ਐਡਿਟ ਕਰ ਕਰਕੇ ਫਿਰ ਤੁਸੀਂ ਆਪਦੀਆਂ ਪੋਸਟਾਂ ਤੇ ਪਾਉਣੇ ਹੋ ਕਿ ਆਹ ਦੇਖੋ ਜੀ, ਆਹ ਦੇਖੋ ਜੀ, ਬਲੌਕ ਕਰ ਗਈ ਜੀ ਕੁੜੀ ਜੀ, ਬਲੌਕ ਕਰ ਗਈ ਜੀ। ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ।
ਫਿਰ ਜੇ ਨਿਹੰਗ ਸਿੰਘ ਜਿਹੜੇ ਮੂਹਰੇ ਆਉਂਦੇ ਆ, ਉਹ ਫਿਰ ਉਹ ਉਹਨਾਂ ਉਹਨਾਂ ਦੇ ਮੂਹਰੇ ਤੁਸੀਂ ਨੱਚਦੇ ਫਿਰਦੇ ਹੁੰਦੇ ਹੋ, ਐ ਮਾਫੀ ਮੰਗਦੇ ਵਿਚਾਲੇ ਬੈਠੇ ਹੁੰਦੇ ਉਹਨਾਂ ਦੇ ਨਿਹੰਗਾਂ ਸਿੰਘਾਂ ਦੇ ਕਿ ਹਾਂਜੀ ਬਾਬਾ ਜੀ ਸਾਨੂੰ ਮਾਫ ਕਰ ਦਿਓ ਜੀ, ਸਾਡੀ ਮਾਫੀ ਵਾਲੀ ਵੀਡੀਓ ਆ ਜਾਂਦੀ ਆ ਜੀ, ਫਿਰ ਤੁਸੀਂ ਮਾਫੀ ਵਾਲੀ ਵੀਡੀਓ ਪਾ ਦਿੰਦੇ ਹੋ ਜੀ। ਉਹ ਤਾਂ ਉਹਨਾਂ ਦੀ ਦਰਿਆ ਦਿਲੀ ਆ ਜਿਹੜਾ ਤੁਹਾਨੂੰ ਛੱਡ ਦਿੰਦੇ ਆ। ਛੱਡਣਾ ਚਾਹੀਦਾ ਨਹੀਂ, ਤੁਹਾਡੇ ਵਰਗਿਆਂ ਦੀਆਂ ਗੋਡਰੀਆਂ ਲਵਾਉਣੀਆਂ ਚਾਹੀਦੀਆਂ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਗਲਤ ਕਮੈਂਟ ਕਿਸ ਤਰ੍ਹਾਂ ਕਰੀਦੇ ਆ। ਕੋਈ ਆਪਣੀ ਧੀ ਭੈਣ ਨਾਲ ਹੋਏ ਹੋਣ ਤਾਂ ਪਤਾ ਵੀ ਲੱਗ ਜੇ। ਸੋ ਸਰਦਾਰਨੀ ਗੁਰਜਿੰਦਰ ਕੌਰ ਅਮਨ ਮੁੰਡੀ ਨੇ ਬੀੜਾ ਚੱਕਿਆ, ਸੋ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਕਿ ਉਹਨਾਂ ਨੇ ਧੀਆਂ ਭੈਣਾਂ ਦੀ ਰਾਖੀ ਲਈ, ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਲਈ ਉਹਨਾਂ ਨੇ ਬੀੜਾ ਚੱਕ ਕੇ ਇੱਕ ਹੋਣਾ ਚਾਹੀਦਾ, ਹਰ ਕਿਸੇ ਨੂੰ ਅੱਗੇ ਆਉਣਾ ਚਾਹੀਦਾ ਕਿ ਯਾਰ ਠੀਕ ਆ, ਜੇ ਕਿਸੇ ਧੀਏ ਭੈਣ ਨੂੰ ਗਲਤ ਕਮੈਂਟ ਆਉਂਦੇ ਆ ਤਾਂ ਉਹਨਾਂ ਦਾ ਅੱਗੇ ਕੋਈ ਰਾਖਾ ਹੋਣਾ ਚਾਹੀਦਾ ਕਿ ਹਾਂ ਠੀਕ ਆ, ਅਸੀਂ ਖੜਦੇ ਆ ਯਾਰ ਨਾਲ ਤੁਹਾਡੇ। ਸੋ ਧੀਆਂ ਭੈਣਾਂ ਨੂੰ ਡਰਨ ਦੀ ਕੋਈ ਲੋੜ ਨਹੀਂ, ਕੋਈ ਪਰਵਾਹ ਕਰਨ ਦੀ ਲੋੜ ਨਹੀਂ। ਜੇ ਕੋਈ ਗਲਤ ਕਮੈਂਟ ਕਰਦਾ ਤਾਂ ਦੱਸੋ। ਤੇ ਮਾਂ ਪਿਓ ਨੂੰ ਵੀ ਖਾਸ ਕਰਕੇ ਬੇਨਤੀ ਕਰਨੀ ਚਾਹਣਾ ਕਿ ਐਵੇਂ ਹਾਈਪਰ ਹੋ ਕੇ ਗੱਲਬਾਤ ਬਿਨਾਂ ਸੁਣੇ ਤੋਂ ਜਵਾਕਾਂ ਤੇ ਕੋਈ ਕਸੂਰਵਾਰ ਨਾ ਕੱਢ ਦਿਆ ਕਰੋ। ਜਵਾਕਾਂ ਦਾ ਕਸੂਰ ਸੁਣ ਵੀ ਲਿਆ ਕਰੋ ਉਹਨਾਂ ਦੀ ਗੱਲਬਾਤ ਕਿ ਗਲਤ ਕਮੈਂਟ ਕਿਸ ਨੇ ਕੀਤਾ, ਕਿਉਂ ਕੀਤਾ, ਕਿਸ ਤਰ੍ਹਾਂ ਕੀਤਾ। ਕਿ ਤੁਹਾਨੂੰ ਬਸ ਐਂ ਹੋ ਜਾਂਦਾ ਕਿ ਸਾਡੀ ਧੀ ਦੀ ਗਲਤੀ ਹੋਊਗੀ। ਸੋ ਥੋੜਾ ਜਿਹਾ ਇਸ ਗੱਲ ਵੱਲ ਆਪਾਂ ਗੌਰ ਕਰੀਏ। ਸਪੋਰਟ ਕਰਦੇ ਹਾਂ ਸਰਦਾਰਨੀ ਗੁਰਜਿੰਦਰ ਕੌਰ ਅਮਨ ਮੁੰਡੀ ਨੂੰ, ਪਹਿਲਾਂ ਵੀ ਕਰਦੇ ਸੀ, ਗਾਂਹ ਵੀ ਕਰਦੇ ਸੀ ਤੇ ਗਾਂਹ ਵੀ ਕਰਦੇ ਰਹਾਂਗੇ। ਜਿਹੋ ਜੇ ਉਹ ਜਿਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਨੇ, ਸਿੱਖ ਰਾਜ ਦੀ ਗੱਲ ਕਰਦੇ ਨੇ, ਕੌਮ ਦੀ ਗੱਲ ਕਰਦੇ ਨੇ, ਜਦੋਂ ਤੋਂ ਉਹ ਕਰਦੇ ਆ ਰਹੇ ਨੇ ਤੇ ਜਿਹੜੀਆਂ ਜਿਹੜੀਆਂ ਉਹਨਾਂ ਨੇ ਇਸ ਦੌਰ ਦੇ ਵਿੱਚ ਮੁਸੀਬਤਾਂ ਝੱਲੀਆਂ, ਸੋ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਤੇ ਉਹਨਾਂ ਨੂੰ ਸਪੋਰਟ ਵੀ ਕਰਦੇ ਆ ਤੇ ਕਰਦੇ ਰਹਾਂਗੇ। ਸੋ ਜਿੰਨਾ ਡਰੋਗੇ ਓਨਾ ਇਹ ਜਿਹੜੇ ਦੁੱਕੀ ਤਿੱਕੀ ਬੱਬਰ ਸ਼ੇਰ ਛੱਬਰ ਸ਼ੇਰ ਵਾਲੀਆਂ ਆਈਡੀਆਂ ਵਾਲੇ ਡਰਾਉਣਗੇ। ਜਦੋਂ ਤੁਸੀਂ ਡਰਨੋਂ ਹਟ ਜਾਓਗੇ, ਇਹਨਾਂ ਦੇ ਕਮੈਂਟਾਂ ਦਾ ਸਕਰੀਨਸ਼ਾਟ ਲੈ ਲੈ ਕੇ ਆਪਦੀਆਂ ਪੋਸਟਾਂ ਪਾਉਣੀਆਂ ਸ਼ੁਰੂ ਕਰ ਦੋ ਸ਼ੁਰੂ ਕਰ ਦਿਓਗੇ, ਉਸ ਤੋਂ ਬਾਅਦ ਇਹ ਬਿਲਕੁਲ ਜਿਹੜੇ ਆ ਉਹ ਫੇਰ ਸਹੀ ਟਿਕਾਣੇ ਤੇ ਆਉਣਗੇ। ਜਦੋਂ ਤੁਸੀਂ ਇਹਨਾਂ ਤੋਂ ਡਰਨਾ ਸ਼ੁਰੂ ਕਰ ਦਿੰਦੇ ਹੋ, ਓਨਾ ਹੀ ਫਿਰ ਇਹ ਸਿਰੇ ਚੜ੍ਹਦੇ ਆ, ਓਨਾ ਹੀ ਫਿਰ ਇਹ ਗਲਤ ਕਮੈਂਟ ਕਰਦੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਗਲਤ ਕਮੈਂਟ ਕਰਨ ਵਾਲਿਆਂ ਦੇ ਖਿਲਾਫ ਐਫ ਆਈ ਆਰ ਦਰਜ ਕਰਾਵਾਂਗੇ, ਕਾਨੂੰਨ ਤਹਿਤ ਉਹਨਾਂ ਨੂੰ ਸਜ਼ਾ ਵੀ ਦਿਵਾਵਾਂਗੇ ਤੇ ਉਹਨਾਂ ਦੇ ਖਿਲਾਫ ਸਕਰੀਨਸ਼ਾਟ ਲੈ ਲੈ ਕੇ ਪੋਸਟ ਵੀ ਕਰਿਆ ਕਰਾਂਗੇ ਕਿ ਆਹ ਗਲਤ ਕਮੈਂਟ ਆ ਰਹੇ ਆ। ਸੋ ਮੈਂ ਮੈਂ ਤਾਂ ਕਈ ਵਾਰੀ ਹੈਰਾਨ ਹੁੰਨਾ ਯਾਰ ਕਿ ਤੁਸੀਂ ਆਪਣੀ ਏਜ ਦੇਖੋ, ਤੁਸੀਂ ਆਪਣੀ ਗੱਲਬਾਤ ਦੇਖੋ, ਤੁਸੀਂ ਮਤਲਬ ਸਿਆਣੇ ਸਿਆਣੇ ਬੰਦੇ ਇਨਬਾਕਸ ਦੇ ਵਿੱਚ ਕੁੜੀਆਂ ਨੂੰ ਇਸ ਤਰ੍ਹਾਂ ਦੇ ਮੈਸੇਜ ਕਰਦੇ ਆ ਕਿ ਮੈਂ ਦੱਸ ਨਹੀਂ ਸਕਦਾ। ਤੇ ਉਹਨਾਂ ਨੂੰ ਕੁੜੀਆਂ ਇਹ ਵੀ ਕਹਿ ਦਿੰਦੀਆਂ ਕਿ ਭਾਈ ਮੈਂ ਤੁਹਾਡੇ ਬੱਚਿਆਂ ਵਰਗੀ ਆ, ਤੁਸੀਂ ਨਾ ਮੇਰੇ ਤੇ ਗਲਤ ਕਮੈਂਟ ਕਰੋ, ਨਾ ਇਨਬਾਕਸ 'ਚ ਮੈਨੂੰ ਮੈਸੇਜ ਕਰੋ, ਪਰ ਫਿਰ ਵੀ ਕੀ ਹੋਇਆ, ਫਿਰ ਕੀ ਹੋ ਗਿਆ ਜੇ ਬੱਚਿਆਂ ਵਰਗੀਆਂ। ਇਹ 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 ਗੱਲਾਂ ਸ਼ੋਭਾ ਦਿੰਦੀਆਂ?
ਸੋ ਕਿਤੇ ਨਾ ਕਿਤੇ ਆਪਾਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਪਊਗਾ ਕਿ ਧੀਆਂ ਭੈਣਾਂ ਨੂੰ ਗਲਤ ਕਮੈਂਟ ਕਰਨ ਵਾਲੇ ਵਾਲਿਆਂ ਦੇ ਖਿਲਾਫ ਆਪਾਂ ਨੂੰ ਆਵਾਜ਼ ਉਠਾਉਣੀ ਪਊਗੀ ਸਾਰਿਆਂ ਨੂੰ, ਕਿਉਂਕਿ ਧੀਆਂ ਭੈਣਾਂ ਇਹ ਕੱਲ੍ਹ ਨੂੰ ਆਪਣੀ ਧੀ ਭੈਣ ਨਾਲ ਵੀ ਇਹ ਗੱਲ ਹੋ ਸਕਦੀ ਹੈ, ਹੋ ਸਕਦਾ ਹੁੰਦੀ ਹੋਵੇ। ਉਹ ਦੱਸਦੀਆਂ ਨਾ ਹੁਣ ਵਿਚਾਰੀਆਂ ਕਿ ਘਰ ਦੇ ਤਾਂ ਸਾਨੂੰ ਹੀ ਗਾਲਾਂ ਕੱਢਣਗੇ ਕਿ ਵੀ ਆਹ ਕੀ ਹੋਈ ਜਾਂਦਾ, ਵੀ ਤੂੰ ਹੀ ਕੁਛ ਕੀਤਾ ਹੋਊਗਾ ਤਾਂ ਹੀ ਅਗਲਾ ਕਰ ਰਿਹਾ, ਕੋਈ ਐਡਾ ਕਮਲਾ ਥੋੜੀ ਆ, ਕਮਲਾ ਥੋੜੀ ਆ ਤੈਨੂੰ ਇਨਬਾਕਸ 'ਚ ਕੋਈ ਬੰਦਾ ਮੈਸੇਜ ਕਰੂਗਾ। ਮੈਂ ਵੀ ਸੋਚਦਾ ਹੁੰਦਾ ਸੀ ਕਿ ਯਾਰ ਕੋਈ ਕਮਲਾ ਥੋੜੀ ਆ ਇਨਬਾਕਸ ਜਿਹੜਾ ਮੈਸੇਜ ਕਰੂਗਾ ਕੁੜੀਆਂ ਨੂੰ, ਪਰ ਸੱਚ ਜਾਣਿਓ, ਕੁੜੀਆਂ ਦੀ ਆਈਡੀ ਵੇਖਿਓ, ਤੁਹਾਡੇ ਸਰਕਲ ਦੇ ਵਿੱਚ ਧੀਆਂ ਭੈਣਾਂ ਆਈਆਂ, ਉਹਨਾਂ ਦੀ ਆਈਡੀ ਵੇਖਿਓ, ਚੈੱਕ ਕਰਿਓ, ਉਹਨਾਂ ਨੂੰ ਪੁੱਛਿਓ ਕਿਤੇ ਪਿਆਰ ਨਾਲ ਕਿ ਹਾਂ ਤੁਹਾਨੂੰ ਕੋਈ ਗਲਤ ਕਮੈਂਟ ਜਾਂ ਇਨਬਾਕਸ ਦੇ ਵਿੱਚ ਮੈਸੇਜ ਕਿੰਨੇ ਕੁ ਆਉਂਦੇ ਆ। ਮੇਰੇ ਹਿਸਾਬ ਨਾਲ ਘੱਟੋ ਘੱਟ ਪੰਦਰਾਂ ਪੰਦਰਾਂ ਸੌ, ਹਜ਼ਾਰ ਹਜ਼ਾਰ ਮੈਸੇਜ ਆ ਜਾਂਦੇ ਆ ਲੋਕਾਂ ਦੇ, ਹੈਲੋ ਜੀ, ਗੱਲ ਕਰ ਲਓ ਜੀ, ਗੱਲ ਕਰ ਲਓ ਜੀ, ਤੁਸੀਂ ਗੱਲ ਨਹੀਂ ਕਰਦੇ, ਤੁਸੀਂ ਰਿਪਲਾਈ ਨਹੀਂ ਕਰਦੇ। ਯਾਰ ਇਸ ਹੱਦ ਤੱਕ ਆਪਣੀ ਨੈਗੇਟਿਵਿਟੀ ਕ੍ਰੀਏਟ ਹੋ ਚੁੱਕੀ ਹੈ, ਹੱਦ ਆ ਯਾਰ ਜਮਾਂ ਹੀ। ਉਹੀ ਫਿਰ ਜੇ ਆਪਣੀ ਧੀ ਭੈਣ ਨੂੰ ਆ ਜਾਏ ਤਾਂ ਫਿਰ ਚੀਕ ਨਿਕਲਦੀ ਆ ਕਿ ਆ ਯਾਰ ਆਹ ਕੀ ਹੋ ਗਿਆ, ਲੈ ਸਾਡੀ ਧੀ ਭੈਣ ਨੂੰ ਕੋਈ ਕਿਵੇਂ ਕਰੂਗਾ ਗਲਤ ਕਮੈਂਟ, ਇਨਬਾਕਸ 'ਚ ਮੈਸੇਜ ਕਿਵੇਂ ਕਰੂਗਾ। ਸੋ ਇਨਬਾਕਸ ਦੇ ਵਿੱਚ ਮੈਸੇਜ ਕਰਨ ਵਾਲਿਆਂ ਨੂੰ ਮੈਂ ਬੇਨਤੀ ਕਰਨੀ ਚਾਹਣਾ ਕਿ ਇਹੋ ਜਿਹੀਆਂ ਹਰਕਤਾਂ ਕਰਨੀਆਂ ਛੱਡ ਦਿਓ। ਜਿੱਦਣ ਸਾਰੇ ਪਾਸੇ ਧੀਆਂ ਭੈਣਾਂ ਜਾਗਰੂਕ ਹੋ ਗਈਆਂ, ਸਕਰੀਨਸ਼ਾਟ ਤੁਹਾਡੇ ਪੈਣ ਲੱਗ ਪਏ, ਫੇਰ ਤੁਸੀਂ ਚੀਕਾਂ ਮਾਰੋਗੇ ਕਿ ਆਹ ਕੀ ਬਣ ਗਿਆ। ਸੋ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ ਤੇ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਗਾਈਡ ਕਰੋ ਕਿ ਯਾਰ ਅਸੀਂ ਤੁਹਾਡੇ ਨਾਲ ਖੜੇ ਹਾਂ। ਜੇ ਤੁਸੀਂ ਸਹੀ ਗੱਲਬਾਤ ਕਰ ਰਹੇ ਹੋ ਸੋਸ਼ਲ ਮੀਡੀਆ ਤੇ, ਸਹੀ ਤਰੀਕੇ ਨਾਲ ਚੱਲ ਰਹੇ ਹੋ, ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ। ਭਾਵੇਂ ਉਹ ਧੀ ਆ, ਭਾਵੇਂ ਉਹ ਭਰਾ, ਭਾਵੇਂ ਉਹ ਬੱਚਾ ਆਪਣਾ ਕੋਈ ਵੀ ਹੋਵੇ, ਉਹਨਾਂ ਦੀ ਸਪੋਰਟ ਕਰੋ ਇਸ ਹੱਦ ਤੱਕ, ਤਾਂ ਕਿ ਕੱਲ ਨੂੰ ਕੋਈ ਇਹ ਇਹ ਗੱਲ ਨਾ ਹੋ ਜੇ ਕਿ ਉਹ ਸੁਸਾਈਡ ਅਟੈਂਪਟ ਕਰ ਲੈਣ, ਉਹ ਸੁਸਾਈਡ ਕਰ ਲੈਣ ਇਸੇ ਚੱਕਰ ਦੇ ਵਿੱਚ ਹੀ। ਕਿਉਂਕਿ ਅੱਜ ਕੱਲ ਬੱਚਿਆਂ ਦੇ ਦਿਲ ਬਹੁਤ ਛੋਟੇ ਆ, ਉਹਨਾਂ ਨੂੰ ਮਾੜੀ ਜਿਹੀ ਕੋਈ ਗੱਲ ਦਿਲ ਤੇ ਲੱਗ ਜੇ ਉਹਨਾਂ ਦੇ ਤਾਂ ਬਸ ਹੁਣ ਉਹਨਾਂ ਦਾ ਮਰਨ ਹੋ ਜਾਂਦਾ ਕਿ ਹਾਂ ਯਾਰ ਆਹ ਹੋ ਕਿਵੇਂ ਗਿਆ। ਕਿਉਂਕਿ ਉਹਨਾਂ ਨੂੰ ਬੱਚਿਆਂ ਨੂੰ ਐਂ ਹੋ ਜਾਂਦਾ ਕਿ ਹੁਣ ਮਾਂ ਪਿਓ ਨੂੰ ਤਾਂ ਅਸੀਂ ਦੱਸਣ ਜੋਗੇ ਨਹੀਂ, ਭਰਾਵਾਂ ਨੂੰ ਅਸੀਂ ਦੱਸਣ ਜੋਗੇ ਨਹੀਂ, ਜੇ ਕੋਈ ਹੋਰਾਂ ਨੂੰ ਦੱਸਦੇ ਆ ਉਹ ਕੋਈ ਹੈਲਪ ਨਹੀਂ ਕਰਦਾ, ਤੇ ਉਹ ਫਿਰ ਸੁਸਾਈਡ ਅਟੈਂਪਟ ਤੱਕ ਚਲੇ ਜਾਂਦੇ ਆ। ਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਬੱਚਾ ਇਸ ਤਰ੍ਹਾਂ ਦੀ ਹਰਕਤ ਕਰੇ। ਬਾਅਦ ਚ ਫਿਰ ਮਾਂ ਪਿਓ ਨੂੰ ਕਈ ਵਾਰ ਪਤਾ ਹੀ ਨਹੀਂ ਲੱਗਦਾ ਕਿ ਸੁਸਾਈਡ ਅਟੈਂਪਟ ਕੀਤਾ ਕਿਉਂ ਆ, ਫਿਰ ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਗੱਲਬਾਤ ਕਰੋ ਬੱਚਿਆਂ ਨਾਲ ਤਾਂ ਕਿ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਦਾ ਉਹਨਾਂ ਤੇ ਦੌਰ ਗੁਜ਼ਰ ਰਿਹਾ, ਕਿਸ ਤਰ੍ਹਾਂ ਉਹਨਾਂ ਦੇ ਦਿਮਾਗ ਤੇ ਜਿਹੜੇ ਇਹ ਚੀਜ਼ਾਂ ਬਹੁਤ ਇਫੈਕਟ ਕਰ ਰਹੀਆਂ, ਕਿਉਂਕਿ ਇਫੈਕਟ ਕਰਦੀਆਂ, ਇਹ ਨਹੀਂ ਆਪਾਂ ਕਹਿ ਸਕਦੇ ਕਿ ਇਫੈਕਟ ਨਹੀਂ ਕਰਦੀਆਂ।
ਸੋ ਜਰੂਰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਇਹੋ ਜਿਹੀਆਂ ਚੀਜ਼ਾਂ ਨੂੰ। ਜਿਹੜੀਆਂ ਇਹੋ ਜਿਹੇ ਗਲਤ ਕਮੈਂਟ ਜਾਂ ਇਨਬਾਕਸ ਦੇ ਵਿੱਚ ਇਹੋ ਜਿਹੇ ਮੈਸੇਜ ਆਉਂਦੇ, ਉਹਨਾਂ ਨੂੰ ਸਕਰੀਨਸ਼ਾਟ ਲੈ ਕੇ ਪੋਸਟ ਕਰੋ, ਤਾਂ ਕਿ ਪਤਾ ਲੱਗੇ ਉਹਨਾਂ ਨੂੰ ਗਲਤ ਇਨਬਾਕਸ ਦੇ ਵਿੱਚ ਮੈਸੇਜ ਕਰਨ ਵਾਲਿਆਂ ਨੂੰ ਕਿ ਇਸ ਤਰ੍ਹਾਂ ਵੀ ਹੋ ਸਕਦਾ, ਸਾਡੀ ਵੀ ਫੋਟੋ ਵਾਇਰਲ ਹੋ ਸਕਦੀ ਆ, ਸਾਡੇ ਮੈਸੇਜ ਵੀ ਵਾਇਰਲ ਹੋ ਸਕਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।